ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਿੰਦ ਐਕਸਪ੍ਰੈਸ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਟੈਲੀਗ੍ਰਾਮ ਦੇ ਵਿੱਚ A I feature ਪ੍ਰਦਾਨ ਕਰਨ ਦੇ ਲਈ ਕੰਪਨੀ ਇੱਕ ਵੱਡਾ ਸੌਦਾ ਕਰਨ ਜਾ ਰਹੀ ਹੈ। ਟੈਲੀਗ੍ਰਾਮ ਦੇ C E O ਨੇ ਖੁਦ ਪੋਸਟ ਕਰਕੇ ਇਹ ਜਾਣਕਾਰੀ ਦਿੱਤੀ ਹੈ। ਹਾਲਾਂਕਿ ਟੈਸਲਾ ਦੇ C E O ਐਲੋਨ ਮਸਕ ਨੇ ਇਸ ਡੀਲ ਤੇ ਸਵਾਲ ਚੁੱਕੇ ਨੇ। ਇਸ ਤੋਂ ਬਾਅਦ ਪਾਵੇਲ ਦੁਰੋਵ ਨੇ ਗੋਪਨੀਯਤਾ ਦੇ ਬਾਰੇ ਵੀ ਜਾਣਕਾਰੀ ਦਿੱਤੀ। ਪਾਵੇਲ ਨੇ ਐਕਸ ਪਲੇਟਫਾਰਮ ਤੇ ਪੋਸਟ ਕੀਤਾ ਅਤੇ ਦੱਸਿਆ ਕਿ ਇਸ ਗਰਮੀਆਂ ਦੇ ਵਿੱਚ ਟੈਲੀਗ੍ਰਾਮ ਉਪਭੋਗਤਾਵਾਂ ਨੂੰ ਸਭ ਤੋਂ ਵਧੀਆ A I technology ਮਿਲਣ ਜਾ ਰਹੀ ਹੈ। ਤੁਹਾਡੀ ਜਾਣਕਾਰੀ ਲਈ ਅਸੀਂ ਤੁਹਾਨੂੰ ਦੱਸਦੇ ਹਾਂ, ਐਕਸ ਪਲੇਟਫਾਰਮ ਉਪਭੋਗਤਾ ਗਰੋਕ ਨੂੰ ਆਸਾਨੀ ਦੇ ਨਾਲ ਅਤੇ ਮੁਫਤ ਦੇ ਵਿੱਚ ਵਰਤ ਸਕਦੇ ਨੇ। ਪੋਸਟ ਦੇ ਵਿੱਚ ਅੱਗੇ ਉਹਨਾਂ ਇਹ ਵੀ ਦੱਸਿਆ ਕਿ ਇਸ ਇੱਕ ਫੀਚਰ ਦੇ ਲਈ ਟੈਸਲਾ ਦੇ C E O ਐਲੋਨ ਮਸਕ ਦੇ ਨਾਲ ਇੱਕ ਸਾਲ ਦੇ ਲਈ ਇੱਕ ਸਾਂਝੇਦਾਰੀ ਕੀਤੀ ਗਈ ਹੈ। ਇਸ ਸਾਂਝੇਦਾਰੀ ਦੇ ਤਹਿਤ ਉਪਭੋਗਤਾਵਾਂ ਨੂੰ X A I ਦੇ ਗਰੋਕ A I ਦੀ ਸੇਵਾ ਮਿਲੇਗੀ। ਉਹਨਾਂ ਇਹ ਵੀ ਕਿਹਾ ਕਿ ਇਸ ਸੋ ਰਿਪੀਟ ਉਹਨਾਂ ਇਹ ਵੀ ਕਿਹਾ ਕਿ ਇਹ ਸੌਦਾ ਤੀਹ ਮਿਲੀਅਨ ਅਮਰੀਕੀ ਡਾਲਰ ਦੇ ਵਿੱਚ ਕੀਤਾ ਗਿਆ, ਜੋ ਕਿ ਭਾਰਤੀ ਮੁਦਰਾ ਦੇ ਵਿੱਚ ਬਦਲਣ ਤੇ ਪੱਚੀ ਸੌ ਅਠਾਹਠ ਕਰੋੜ ਰੁਪਇਆ ਬਣਦਾ ਹੈ। ਹਾਲਾਂਕਿ ਐਲੋਨ ਮਸਕ ਨੇ ਇਸ ਸੌਦੇ ਤੋਂ ਇਨਕਾਰ ਕੀਤਾ। ਐਲੋਨ ਮਸਕ ਨੇ ਪਾਵੇਲ ਦੁਰੋਵ ਦੀ ਪੋਸਟ ਤੇ ਟਿੱਪਣੀ ਕੀਤੀ ਹੈ, ਲਿਖਿਆ ਕਿ ਅਜੇ ਤੱਕ ਕੋਈ ਸੌਦਾ ਨਹੀਂ ਹੋਇਆ। ਪਾਵੇਲ ਨੇ ਵੀ ਇਸ ਤੇ ਟਿੱਪਣੀ ਕੀਤੀ ਹੈ, ਠੀਕ ਹੈ, ਸਿਧਾਂਤਕ ਤੌਰ ਤੇ ਸਹਿਮਤ ਹਾਂ, ਪਰ ਬਹੁਤ ਸਾਰੀਆਂ ਰਸਮਾਂ ਅਜੇ ਰਹਿੰਦੀਆਂ ਨੇ। ਸੋ ਦੇਖਣਾ ਹੋਵੇਗਾ ਕਿ ਸਾਨੂੰ A I ਦੇ ਜ਼ਰੀਏ ਕੀ ਨਵੇਂ ਫੀਚਰ ਵੇਖਣ ਨੂੰ ਮਿਲਦੇ ਨੇ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ ਹਿੰਦ ਐਕਸਪ੍ਰੈਸ ਟੀਵੀ ਦੇ ਨਾਲ।